ਬੀਤੇ ਕੱਲ੍ਹ ਰਾਤ ਘਰਿੰਡਾ ਦੀ ਪੁਲਿਸ ਦੇ ਵੱਲੋਂ ਅਟਾਰੀ ਦੇ ਨੇੜਲੇ ਪਿੰਡ ਨੇਸ਼ਟਾ ਵਿਖੇ ਮੁਖਬਰ ਦੀ ਸੂਚਨਾ ਉੱਤੇ ਨਾਕੇਬੰਦੀ ਕੀਤੀ ਗਈ ਸੀ। ਪੁਲਿਸ ਨੂੰ ਇਹ ਪੱਕੀ ਸੂਚਨਾ ਮਿਲੀ ਸੀ ਕਿ ਦੋ ਨੌਜਵਾਨ ਮੋਟਰਸਾਈਕਲ ਉੱਤੇ ਨਸ਼ਾ ਲਿਆ ਰਹੇ ਨੇ। ਜਦੋਂ ਦੋਸ਼ੀ ਨੌਜਵਾਨ ਅਟਾਰੀ ਪਾਸੋਂ ਨੇਸ਼ਟਾ ਪਿੰਡ ਵਿੱਚ ਦਾਖਲ ਹੋ ਰਹੇ ਸਨ ਤਾਂ ਨਾਕਾਬੰਦੀ ਦੇਖ ਕੇ ਉਹਨਾਂ ਨੇ ਅਚਾਨਕ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਦੋਵੇਂ ਨੌਜਵਾਨ ਆਪਣੇ ਹੱਥਾਂ ਵਿੱਚ ਲਿਆ ਲਿਫਾਫਾ ਖੇਤਾਂ ਵਿੱਚ ਸੁੱਟ ਦਿੱਤਾ ਅਤੇ ਮੋਟਰਸਾਈਕਲ ਉੱਤੇ ਭੱਜਣ ਲੱਗੇ। ਪੁਲਿਸ ਜਦੋਂ ਉਹਨਾਂ ਦਾ ਪਿੱਛਾ ਕਰ ਰਹੀ ਸੀ ਤਾਂ ਦੋਸ਼ੀਆਂ ਵੱਲੋਂ ਪਿਸਤੌਲ ਦੇ ਨਾਲ ਪੁਲਿਸ ਵੱਲ ਗੋਲੀਆਂ ਵੀ ਚਲਾਈਆਂ ਗਈਆਂ। ਇਸ ਗੋਲੀਬਾਰੀ ਦੇ ਦੌਰਾਨ ਉੱਥੋਂ ਲੰਘ ਰਹੇ ਇੱਕ ਰਾਹਗੀਰ ਗੁਰਜੀਤ ਸਿੰਘ ਬਿੱਲਾ, ਜੋ ਤਰਨਤਾਰਨ ਵਿਖੇ ਰਹਿੰਦੇ ਨੇ ਅਤੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਪਿੰਡ ਨੇਸ਼ਟਾ ਆਇਆ ਹੋਇਆ ਸੀ, ਉਸ ਨੂੰ ਗੋਲੀ ਲੱਗੀ। ਉਸ ਨੂੰ ਤੁਰੰਤ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਵੀ ਕਰਵਾਇਆ ਗਿਆ, ਪਰ ਡਾਕਟਰਾਂ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਉਸ ਦੀ ਮੌਤ ਹੋ ਗਈ। ਡੀਐਸਪੀ ਲਖਵਿੰਦਰ ਸਿੰਘ ਕਲੇਰ ਨੇ ਦੱਸਿਆ ਕਿ ਦੋਵੇਂ ਨੌਜਵਾਨਾਂ ਦੀ ਪਹਿਚਾਣ ਕਰ ਲਈ ਗਈ ਹੈ ਤੇ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਜਦੋਂ ਲਿਫਾਫਾ ਚੈੱਕ ਕੀਤਾ ਗਿਆ ਤਾਂ ਉਸ ਵਿੱਚੋਂ ਲਗਭਗ ਪੰਜ ਕਿਲੋ ਹੈਰੋਇਨ ਬਰਾਮਦ ਕੀਤੀ ਗਈ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਦੋਸ਼ੀਆਂ ਦੀ ਤਲਾਸ਼ ਜਾਰੀ ਹੈ।
ਉਹ ਸਾਡਾ ਆਪਣਾ ਨਾ ਇੱਕ ਟੀਮ ਸਾਡੀ ਅ, ਨਾਕੇ ਤੇ ਸੀਗੀ ਅ, ਨੇਸ਼ਟਾ ਅਟਾਰੀ ਨੇਸ਼ਟਾ ਰੋਡ ਦੇ ਡਰੇਨ ਦੇ ਲਾਗੇ। ਬਿਲਕੁਲ ਸਾਡੀ ਟੀਮ ਨੇ ਸਮਗਲਿੰਗ ਦੇ ਅਗੇਂਸਟ ਜਿਹੜਾ ਸਾਡੀ ਡਰੱਗ ਦੀ ਚੱਲਦੀ ਹੈ ਮੁਹਿੰਮ, ਉਹਦੇ ਸੰਬੰਧ ਵਿੱਚ ਉੱਥੇ ਨਾਕੇ ਤੇ ਮੌਜੂਦ ਸੀਗੀ, ਕਮਲਜੀਤ ਦੀ ਪਾਰਟੀ ਮੌਜੂਦ ਸੀਗੀ। ਇਹ ਦੋ ਮੁੰਡੇ ਨੌਜਵਾਨ ਅਟਾਰੀ ਦੀ ਸਾਈਡ ਤੋਂ ਆਏ ਸੀ ਮੋਟਰਸਾਈਕਲ ਤੇ, ਜਿਨ੍ਹਾਂ ਦੀ ਅਸੀਂ ਬਾਅਦ ਚ ਸ਼ਨਾਖਤ ਕਰ ਲਈ ਹੈ। ਉਹ ਉਹਨਾਂ ਨੇ ਇੱਕਦਮ ਜਦੋਂ ਟਾਰਚ ਦੇ ਕੇ ਰੋਕਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਭੱਜ ਹੀ ਗਏ, ਲੇਕਿਨ ਯਕਦਮ ਟੀਮ ਨੇ ਉਹਨਾਂ ਨੂੰ ਦਬੋਚਿਆ। ਜਦੋਂ ਫੜਿਆ, ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਉਹ ਮੋਟਰਸਾਈਕਲ ਭਜਾਉਂਦਾ ਜਿਹੜਾ ਪਿਛਲਾ ਬੰਦਾ ਸੀ ਉਹ ਡਿੱਗਾ, ਲੇਕਿਨ ਸਾਡੀ ਟੀਮ ਨੇ ਫਿਰ ਉਹਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਹੱਥ 'ਚ ਕੋਈ ਲਿਫਾਫਾ ਸੀ, ਉਹਨੇ ਯਕਦਮ ਸੁੱਟਿਆ। ਸੁੱਟ ਕੇ ਤੇ ਉਹ ਦੌੜ ਗਿਆ। ਹਨੇਰੇ ਦੀ ਆੜ ਸੀਗੀ, ਹਨੇਰਾ ਸੀ, ਉਸ ਕਰਕੇ ਉਹ ਜਦੋਂ ਭੱਜਿਆ ਵਾ ਤੇ ਉਹਨੇ ਇੱਕਦਮ ਉਸ ਦੱਬ ਆਪਣੀ ਚੋਂ ਅ, ਡਰਦੇ ਮਾਰਨ ਵੀ ਪੁਲਿਸ ਨੇ ਜਦੋਂ ਪਿੱਛਾ ਕੀਤਾ, ਉਹਨੇ ਪਿਸਟਲ ਕੱਢਿਆ ਤੇ ਅਨਨੋਨ ਸੀਗੇ ਦੋਨੋਂ ਹੀ, ਪਿਸਟਲ ਉਹਨੇ ਜਿਹੜਾ ਫਾਇਰ ਪੁਲਿਸ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਅਤ ਨਾਲ ਪੁਲਿਸ ਤੇ ਹਮਲਾ ਜਿਹੜਾ ਵਾ ਫਾਇਰ ਕੀਤਾ। ਲੇਕਿਨ ਉਹ ਪਿੱਛੇ ਰਾਹਗੀਰ ਸੀ ਇੱਕ ਗੁਰਜੀਤ ਬਿੱਲਾ, ਬਾਅਦ ਚ ਹੀ ਤਸਦੀਕ ਕੀਤਾ, ਨੇਸ਼ਟੇ ਉਹਦੀ ਰਿਸ਼ਤੇਦਾਰੀ ਸੀ, ਰਹਿਣ ਵਾਲੇ ਤਰਨਤਾਰਨ ਦਾ, ਰਸੂਲਪੁਰ ਦਾ, ਉਹਦੇ ਗੋਲੀ ਪੱਟ 'ਚ ਲੱਗ ਗਈ ਸੀ। ਉਹ ਇਮੀਡੀਏਟਲੀ ਅਸੀਂ ਉਹਨੂੰ ਆਪਣਾ ਚੱਕਿਆ ਫਟਾਫਟ, ਆਪਣੀਆਂ ਗੱਡੀਆਂ ਜਾਂ ਅਮਨਦੀਪ ਲੈ ਕੇ ਆਏ, ਪਰ ਅਨਫੋਰਚੂਨੇਟਲੀ ਅਸੀਂ ਉਹਨੂੰ ਬਚਾ ਨਹੀਂ ਸਕੇ। ਉਹਨਾਂ ਦੀ ਅਸੀਂ ਸ਼ਨਾਖਤ ਕਰ ਲਈ ਆ, ਸਖਤ ਕਾਰਵਾਈ ਉਹਨਾਂ ਤੇ ਜਿਹੜੀ ਆ ਪਰਚਾ ਰਾਤ ਦਰਜ ਕੀਤਾ। ਇਹਦੇ 'ਚ ਜਿਹੜਾ ਲਿਫਾਫਾ ਚੈੱਕ ਕਰਨ ਤੇ ਪੰਜ ਕਿਲੋ ਹੈਰੋਇਨ ਬਰਾਮਦ ਹੋਈ ਉਹਨਾਂ ਕੋਲੋਂ, ਸਮਗਲਰ ਸੀਗੇ। ਉਹਨਾਂ ਨੂੰ ਅਸੀਂ ਤਸਦੀਕ ਕਰ ਲਿਆ ਬੰਦੇ ਕੌਣ ਨੇ।
ਸਰ, ਇਹ ਮੁਲਾਜ਼ਮ ਸੀ ਜਿਹੜੇ ਗੋਲੀ ਵੱਜੀ ਹੈ?
ਨਹੀਂ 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 ਇਹ ਪ੍ਰਾਈਵੇਟ ਰਾਹਗੀਰ ਸੀਗਾ, ਨੇਸ਼ਟੇ ਕੋ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਸੀ, ਗੁਰਜੀਤ ਬਿੱਲਾ ਨਾਮ। ਉਹ ਸਾਡਾ ਆਪਣਾ ਨਾ ਇੱਕ ਟੀਮ ਸਾਡੀ ਅ, ਨਾਕੇ ਤੇ ਸੀਗੀ ਅ, ਨੇਸ਼ਟਾ ਅਟਾਰੀ ਨੇਸ਼ਟਾ ਰੋਡ ਦੇ ਡਰੇਨ ਦੇ ਲਾਗੇ। ਬਿਲਕੁਲ ਸਾਡੀ ਟੀਮ ਨੇ ਸਮਗਲਿੰਗ ਦੇ ਅਗੇਂਸਟ ਜਿਹੜਾ ਸਾਡੀ ਡਰੱਗ ਦੀ ਚੱਲਦੀ ਹੈ ਮੁਹਿੰਮ, ਉਹਦੇ ਸੰਬੰਧ ਵਿੱਚ ਉੱਥੇ ਨਾਕੇ ਤੇ ਮੌਜੂਦ ਸੀਗੀ, ਕਮਲਜੀਤ ਦੀ ਪਾਰਟੀ ਮੌਜੂਦ ਸੀਗੀ। ਇਹ ਦੋ ਮੁੰਡੇ ਨੌਜਵਾਨ ਅਟਾਰੀ ਦੀ ਸਾਈਡ ਤੋਂ ਆਏ ਸੀ ਮੋਟਰਸਾਈਕਲ ਤੇ, ਜਿਨ੍ਹਾਂ ਦੀ ਅਸੀਂ ਬਾਅਦ ਚ ਸ਼ਨਾਖਤ ਕਰ ਲਈ ਹੈ। ਉਹ ਉਹਨਾਂ ਨੇ ਇੱਕਦਮ ਜਦੋਂ ਟਾਰਚ ਦੇ ਕੇ ਰੋਕਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਭੱਜ ਹੀ ਗਏ, ਲੇਕਿਨ ਯਕਦਮ ਟੀਮ ਨੇ ਉਹਨਾਂ ਨੂੰ ਦਬੋਚਿਆ। ਜਦੋਂ ਫੜਿਆ, ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਉਹ ਮੋਟਰਸਾਈਕਲ ਭਜਾਉਂਦਾ ਜਿਹੜਾ ਪਿਛਲਾ ਬੰਦਾ ਸੀ ਉਹ ਡਿੱਗਾ, ਲੇਕਿਨ ਸਾਡੀ ਟੀਮ ਨੇ ਫਿਰ ਉਹਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਹੱਥ 'ਚ ਕੋਈ ਲਿਫਾਫਾ ਸੀ, ਉਹਨੇ ਯਕਦਮ ਸੁੱਟਿਆ, ਸੁੱਟ ਕੇ ਤੇ ਉਹ ਦੌੜ ਗਿਆ। ਹਨੇਰੇ ਦੀ ਆੜ ਸੀਗੀ, ਹਨੇਰਾ ਸੀ, ਉਸ ਕਰਕੇ ਉਹ ਜਦੋਂ ਭੱਜਿਆ ਵਾ ਤੇ ਉਹਨੇ ਇੱਕਦਮ ਉਸ ਦੱਬ ਆਪਣੀ ਚੋਂ ਅ, ਡਰਦੇ ਮਾਰਨ ਵੀ ਪੁਲਿਸ ਨੇ ਜਦੋਂ ਪਿੱਛਾ ਕੀਤਾ, ਉਹਨੇ ਪਿਸਟਲ ਕੱਢਿਆ ਤੇ ਅਨਨੋਨ ਸੀਗੇ ਦੋਨੋਂ ਹੀ, ਪਿਸਟਲ ਉਹਨੇ ਜਿਹੜਾ ਫਾਇਰ ਪੁਲਿਸ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਅਤ ਨਾਲ ਪੁਲਿਸ ਤੇ ਹਮਲਾ ਜਿਹੜਾ ਵਾ ਫਾਇਰ ਕੀਤਾ। ਲੇਕਿਨ ਉਹ ਪਿੱਛੇ ਰਾਹਗੀਰ ਸੀ ਇੱਕ ਗੁਰਜੀਤ ਬਿੱਲਾ, ਬਾਅਦ ਚ ਹੀ ਤਸਦੀਕ ਕੀਤਾ, ਨੇਸ਼ਟੇ ਉਹਦੀ ਰਿਸ਼ਤੇਦਾਰੀ ਸੀ, ਰਹਿਣ ਵਾਲੇ ਤਰਨਤਾਰਨ ਦਾ, ਰਸੂਲਪੁਰ ਦਾ, ਉਹਦੇ ਗੋਲੀ ਪੱਟ 'ਚ ਲੱਗ ਗਈ ਸੀ। ਉਹ ਇਮੀਡੀਏਟਲੀ ਅਸੀਂ ਉਹਨੂੰ ਆਪਣਾ ਚੱਕਿਆ ਫਟਾਫਟ, ਆਪਣੀਆਂ ਗੱਡੀਆਂ ਜਾਂ ਅਮਨਦੀਪ ਲੈ ਕੇ ਆਏ, ਪਰ ਅਨਫੋਰਚੂਨੇਟਲੀ ਅਸੀਂ ਉਹਨੂੰ ਬਚਾ ਨਹੀਂ ਸਕੇ। ਉਹਨਾਂ ਦੀ ਅਸੀਂ ਸ਼ਨਾਖਤ ਕਰ ਲਈ ਆ, ਸਖਤ ਕਾਰਵਾਈ ਉਹਨਾਂ ਤੇ ਜਿਹੜੀ ਆ ਪਰਚਾ ਰਾਤ ਦਰਜ ਕੀਤਾ। ਇਹਦੇ 'ਚ ਜਿਹੜਾ ਲਿਫਾਫਾ ਚੈੱਕ ਕਰਨ ਤੇ ਪੰਜ ਕਿਲੋ ਹੈਰੋਇਨ ਬਰਾਮਦ ਹੋਈ ਉਹਨਾਂ ਕੋਲੋਂ, ਸਮਗਲਰ ਸੀਗੇ। ਉਹਨਾਂ ਨੂੰ ਅਸੀਂ ਤਸਦੀਕ ਕਰ ਲਿਆ ਬੰਦੇ ਕੌਣ ਨੇ।
ਸਰ, ਇਹ ਮੁਲਾਜ਼ਮ ਸੀ ਜਿਹੜੇ ਗੋਲੀ ਵੱਜੀ ਹੈ?
ਨਹੀਂ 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 ਇਹ ਪ੍ਰਾਈਵੇਟ ਰਾਹਗੀਰ ਸੀਗਾ, ਨੇਸ਼ਟੇ ਕੋ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਸੀ, ਗੁਰਜੀਤ ਬਿੱਲਾ ਨਾਮ।